Ludhiana ਦੇ ਪਿੰਡ ਮੰਡਿਆਣੇ ਦੇ ਵਿੱਚ ਇੱਕ ਮੋਰ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਦੱਸਦੀ ਪ੍ਰਵਾਸੀ ਪਰਿਵਾਰ ਤੇ ਦੋਸ਼ ਲੱਗੇ ਨੇ। ਪਿੰਡ ਵਾਲਿਆਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਪਿੰਡ ਵਾਸੀਆਂ ਨੇ ਇਹਨਾਂ ਪ੍ਰਵਾਸੀਆਂ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ। ਦੱਸਦੀਏ ਕਿ ਉਹਨਾਂ ਦੇ ਵੱਲੋਂ ਆਖਿਆ ਗਿਆ ਹੈ ਕਿ ਮੋਰਾਂ ਦੀ ਸੰਖਿਆ ਲਗਾਤਾਰ ਘਟ ਰਹੀ ਹੈ, ਪਰ ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚ ਅਜੇ ਵੀ ਮੋਰ ਵੇਖਣ ਨੂੰ ਮਿਲਦੇ ਨੇ। ਅਜਿਹਾ ਪਿੰਡ Ludhiana ਦੇ ਮੰਡਿਆਲੀ ਕਲਾਂ ਦੇ ਵਿੱਚ ਵੀ ਹੈ, ਜਿੱਥੇ ਕੁਝ ਗਿਣਤੀ ਵਿੱਚ ਮੋਰ ਪਾਏ ਜਾਂਦੇ ਨੇ। ਪਿੰਡ ਵਾਸੀ ਉਹਨਾਂ ਨੂੰ ਦਾਣਾ ਪਾਣੀ ਵੀ ਪਾਉਂਦੇ ਨੇ, ਪਰ ਇਹ ਅਚਾਨਕ ਪਿੰਡ ਵਿੱਚ ਇੱਕ ਮੋਰ ਗਾਇਬ ਹੋ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਭਾਲ ਕੀਤੀ ਤਾਂ ਪਤਾ ਲੱਗਿਆ ਪ੍ਰਵਾਸੀਆਂ ਵੱਲੋਂ ਉਸ ਨੂੰ ਕਮਰੇ ਦੇ ਵਿੱਚ ਬੰਦ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਉਸ ਦੀ ਮੌਤ ਹੋ ਗਈ। ਉਹਨਾਂ ਪ੍ਰਵਾਸੀਆਂ ਨੇ ਡਰ ਕਾਰਨ ਹੀ ਉਸ ਨੂੰ ਦਫਨਾ ਦਿੱਤਾ ਸੀ, ਜਿਸ ਤੋਂ ਬਾਅਦ ਸਖਤੀ ਨਾਲ ਕੁਝ ਕਿਸੇ ਤਰੀਕੇ ਦੇ ਨਾਲ ਖੁਲਾਸਾ ਹੋਇਆ। ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਪਿੰਡ ਦੇ ਸਰਪੰਚ ਅਤੇ ਹੋਰਾਂ ਲੋਕਾਂ ਨੇ ਇਸ ਸਬੰਧ ਵਿੱਚ ਗੱਲਬਾਤ ਵੀ ਕੀਤੀ।
ਮੇਰਾ ਨਾਮ ਮਨਦੀਪ ਸਿੰਘ ਸਿੱਧੂ ਹੈ ਜੀ, ਮੰਡਿਆਣੀ ਤੋਂ ਮੈਂ ਸਰਪੰਚ ਹਾਂ ਜੀ।
ਹਾਂ ਸਰ, ਕਿਆ ਇੱਕ ਵਾਰਦਾਤ ਜਿਹੜੀ ਆ ਅ, ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ, ਕੀ ਪੂਰਾ ਘਟਨਾਕ੍ਰਮ ਆ ਜੀ?
ਘਟਨਾਕ੍ਰਮ ਇਹ ਆ ਜੀ, ਇਹ ਸਰਦਾਰ ਆਪਣੇ ਗੁਰਚਰਨ ਸਿੰਘ ਮੈਂਬਰ ਪੰਚਾਇਤ ਵੀ ਹੈ ਜੀ।
ਹਾਂਜੀ।
ਇਹਨਾਂ ਨੂੰ ਸ਼ੌਂਕ ਆ ਮਤਲਬ ਜਾਨਵਰਾਂ ਨੂੰ ਰੱਖਣ ਦਾ ਜਾਂ ਦੇਖਣ ਦਾ।
ਹਾਂਜੀ।
ਇਹਨਾਂ ਨੂੰ ਮੋਰਾਂ ਦਾ ਵੀ ਇਹ ਦਾਣੇ ਦੂਣੇ ਫਿਰ ਨਾਲ ਹੀ ਪਾਈ ਜਾਂਦੇ ਸੀਗੇ।
ਠੀਕ ਹੈ ਜੀ।
ਤੇ ਇਹਨਾਂ ਨੇ ਧਿਆਨ ਤੋਂ ਰੱਖਿਆ, ਉਹਨਾਂ ਦੇ ਇੱਕ ਐਨ ਆਰ ਆਈ ਆ ਜੀ, ਉਹਨਾਂ ਦੀ ਕੋਠੀ 'ਚ ਪ੍ਰਵਾਸੀ ਰਹਿੰਦੇ ਸੀਗੇ ਵੀ ਉਹਨਾਂ ਦੀ ਕੋਠੀ ਦੇ ਉੱਪਰ ਬੈਠਾ ਸੀ ਮੋਰ।
ਅੱਛਾ ਜੀ।
ਜਦੋਂ ਉੱਥੇ ਇੱਕ ਦੋ ਦਿਨਾਂ ਬਾਅਦ ਪੁੱਛਿਆ ਗਿਆ, ਉਹ ਕਹਿੰਦੇ ਵੀ ਇੱਥੇ ਤਾਂ ਹੈ ਨਹੀਂਗਾ। ਇਹਨਾਂ ਨੇ ਵੀ ਉਹਨਾਂ ਦੇ ਘਰੇ ਜਾ ਕੇ ਪੜਤਾਲ ਪੜਤੂਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਪਰ ਇਹਨਾਂ ਨੇ ਪੜਤਾਲ ਕੀਤੀ, ਉਹ ਮੰਨੇ ਨਹੀਂ।
ਅੱਛਾ ਜੀ।
ਉਹ ਤੋਂ ਬਾਅਦ ਉਹ ਆਪਣੇ ਕੋਲੇ ਉਹ ਘਰੇ ਆ ਗਿਆ। ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਬੱਕਰੀ ਦਾ ਉਹਨਾਂ ਤੇ ਇਲਜ਼ਾਮ ਲੱਗਿਆ ਸੀਗਾ ਵੀ ਬੱਕਰੀ ਚੋਰੀ ਕੀਤੀ ਸੀਗੀ।
ਠੀਕ ਹੈ ਜੀ।
ਉਹ ਜਦੋਂ ਆਪਾਂ ਉਹਨਾਂ ਦਾ ਫੈਸਲਾ ਫੂਸਲਾ ਕਰਾਇਆ, ਮੈਂ ਉਹਨਾਂ ਨੂੰ ਮਾੜਾ ਜਿਹਾ ਕਿਹਾ, ਮੈਂ ਕਿਹਾ ਵੀ ਤੇਰੇ ਥੋੜ੍ਹੇ ਕੁੱਟ ਪਊਗੀ ਵੀ ਪਿੰਡ ਵਾਲੇ ਕੁੱਟਣਗੇ, ਕਿੰਨੇ ਸੋਹਣੇ ਮੋਰ ਸੀ ਵੀ ਕਿੱਧਰ ਗਏ। ਤੇ ਉਹ ਮੰਨ ਗਿਆ, ਕਹਿੰਦਾ ਜੀ ਮੋਰ ਤਾਂ ਸਾਡੇ ਉੱਥੇ ਹੀ ਸੀਗਾ ਵੀ ਮੇਰੇ ਮੁੰਡੇ ਕੋਲੇ ਸੀ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਦੂਏ ਦਿਨ ਫਿਰ ਉਹਨਾਂ ਦੇ ਘਰੇ ਕੱਟ ਕੁੱਟ ਕਰਕੇ ਗਏ। ਫਿਰ ਉਹਨਾਂ ਨੂੰ ਇੱਥੇ ਇੱਥੇ ਅਸੀਂ ਇਸੇ ਗਰਾਊਂਡ 'ਚ ਲਿਆਂਦਾ ਜੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਪੁੱਛ ਪੜਤਾਲ ਕਰਕੇ ਅਸੀਂ ਥਾਣੇ ਦੇ ਦਿੱਤਾ ਜੀ। ਥਾਣੇ ਵਾਲਿਆਂ ਨੇ ਪੁੱਛ ਪੜਤਾਲ ਕੀਤੀ, ਉਹ ਕਹਿੰਦੇ ਇਉਂ ਕਰਕੇ ਵੀ ਬਾਥਰੂਮ ਦੇ ਵਿੱਚ ਤਾੜਤਾ ਸੀਗਾ ਵੀ ਉਹਦੇ ਕਰਕੇ ਸਾਨੂੰ ਉਹ ਮੋਰ ਦੀ ਮੌਤ ਹੋ ਗਈ। ਤੇ ਉਹ ਸਵੇਰ ਨੂੰ ਮਤਲਬ ਉਹਨਾਂ ਦਾ ਆਪਾਂ ਉਹਨਾਂ ਛੱਡ ਦਿੱਤਾ ਤੇ ਮੋਰ ਨੂੰ ਅਸੀਂ ਦੱਬਤਾ ਜਿਵੇਂ ਉਹਦੇ ਸਹੀ ਤਰੀਕੇ ਨਾਲ ਦੱਬਿਆ ਜਾਂਦਾ ਜੀ।
ਅੱਛਾ, ਤੇ ਹੁਣ ਜਿਹੜੇ ਪ੍ਰਵਾਸੀ ਸੀਗੇ ਹੁਣ ਪਿੰਡ ਤੇ ਪਿੰਡ ਦੇ ਵਿੱਚ ਹੈ ਜਾਂ ਪਿੰਡ ਤੋਂ ਬਾਹਰ?
ਨਹੀਂ ਨਹੀਂ, ਉਹਨਾਂ ਨੂੰ ਪਿੰਡ ਬਾਹਰ ਚਲੇ ਗਏ। ਉਹ ਕੁਛ ਡਰਦੇ ਹੀ ਚਲੇ ਗਏ ਕਿਉਂਕਿ ਲੋਕ ਗੁੱਸੇ 'ਚ ਬਹੁਤ ਸੀਗੇ।
ਗੁੱਸੇ 'ਚ ਬਹੁਤ ਸੀਗੇ।
ਹਾਂ, ਵੀ ਉਹਨਾਂ ਦਾ ਮੋਰ ਦਾ ਨੁਕਸਾਨ ਕਰਿਆ ਇਹਨਾਂ ਨੇ ਤੇ ਉਹ ਭੱਜ ਗਏ।
ਕਿੰਨੇ ਇੱਕ ਹੋਰ ਪਿੰਡ ਦੇ ਵਿੱਚ ਉਹ ਹੈਗੇ ਨੇ ਜੀ ਮੋਰ?
ਹੈਗੇ ਤਿੰਨ ਚਾਰ ਮੇਰੇ ਖਿਆਲ ਨਾਲ ਜੀ।
ਲੱਗਦਾ ਵੀ ਲੋਕਾਂ ਨੂੰ ਜਿਹੜਾ ਇਹ ਮਤਲਬ ਦੁਰਲੱਭ ਜਾਤ ਪ੍ਰਜਾਤੀ ਹੈ ਵੀ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ। ਵੈਸੇ ਇਹਨੂੰ ਰਾਸ਼ਟਰੀ ਪੰਛੀ ਵੀ ਸਾਡਾ ਕਿਹਾ ਜਾਂਦਾ ਜੀ।
ਨਹੀਂ, ਰੱਖ ਹੀ ਰਿਹਾ ਜੀ, ਤਾਂਹੀਓ ਤਾਂ ਇੰਨਾ ਇਕੱਠ ਹੋ ਗਿਆ।
ਹਾਂਜੀ।
ਕੋਸ਼ਿਸ਼ ਕਰ ਰਹੇ ਨੇ, ਗਿਣਤੀ ਬਹੁਤ ਘੱਟ ਗਈ ਜੀ, ਪਹਿਲਾਂ ਬਹੁਤ ਜ਼ਿਆਦਾ ਸੀਗੀ ਤੇ ਹੁਣ ਕੋਸ਼ਿਸ਼ ਕਰ ਰਹੇ ਉਹਨਾਂ 'ਚ ਵਾਧਾ ਹੋਵੇ, ਤਾਂਹੀਓ ਤਾਂ ਇਹ ਮੁੰਡੇ ਕਈ ਰੱਖ ਰਹੇ ਆ ਧਿਆਨ, ਨੌਜਵਾਨ ਬਹੁਤ ਜ਼ਿਆਦਾ ਆ ਜੀ।
ਮੇਰਾ ਜੀ ਗੁਰਚਰਨ ਸਿੰਘ ਜੌਲ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੰਡਿਆਣੀ ਪਿੰਡ ਹੀ ਹੈ ਜੀ।
ਅ ਸਰ, ਤੁਹਾਡੇ ਪਿੰਡ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਬੰਦੇ ਨੂੰ ਕਿਹਾ ਜਾ ਰਿਹਾ ਸੀ ਵੀ ਉਹਨੇ ਪਤਾ ਨਹੀਂ ਮੋਰ ਮਾਰਤਾ ਜਾਂ ਕੀ ਪੂਰੀ ਗੱਲਬਾਤ ਹੋਈ ਹੈ ਜੀ ਉਹਦੀ?
ਹਾਂਜੀ, ਅਸਲ ਵਿੱਚ ਨਾ ਸਾਡੇ ਤਿੰਨ ਚਾਰ ਮੋਰ ਰਹਿੰਦੇ ਆ, ਕੋਈ ਬੱਚ- ਦੋ ਕੁ ਬੱਚੇ ਸੀ ਛੋਟੇ, ਬਾਕੀ ਵੱਡੇ ਸੀਗੇ।
ਠੀਕ ਹੈ ਜੀ।
ਤੇ ਇਹ ਬੱਚਾ ਪੰਦਰਾਂ ਕੁ ਸੋਲਾਂ ਪੰਦਰਾਂ ਕੁ ਸਾਲਾਂ ਸੀ, ਚੌਦਾਂ ਪੰਦਰਾਂ ਸਾਲਾਂ ਦਾ। ਇਹਨਾਂ ਦੇ ਕਿਤੇ ਉੱਥੇ ਚਲੇ ਗਿਆ ਜਿੱਥੇ ਰਹਿੰਦੇ ਆ, ਉੱਥੋਂ ਉਹਨੇ ਮੋਰ ਦੀ ਨਾ ਲੱਤ ਫੜ ਕੇ ਤੇ ਉਹਨੂੰ ਵਾਸ਼ਰੂਮ 'ਚ ਕਹਿੰਦਾ ਵੀ ਤਾੜ ਲਿਆ, ਤੇ ਉਹ ਇੱਕ ਦੋ ਦਿਨ ਰੱਖਣ ਦੇ ਕਾਰਨ ਉਹਦੀ ਮੋਰ ਦੀ ਯਾਨੀ ਕਿ ਮੌਤ ਹੋ ਗਈ।
ਹੂੰ
ਹਾਂਜੀ ਹਾਂਜੀ, ਬਸ ਆਹੀ ਕਾਰਨ ਹੋਇਆ।
ਅੱਛਾ, ਇਹ ਇਹ ਕਿਹਾ ਜਾ ਰਿਹਾ, ਕਹਿੰਦੇ ਇਹਨਾਂ ਨੇ ਵੀ ਖਾਧਾ ਵੀ ਹੈ ਕੋਈ, ਸਿੱਧਾ ਕਰ ਗੱਲਬਾਤ ਸਾਹਮਣੇ ਆਈ?
ਖਾਧਾ ਆ ਜੀ, ਕਨਫਰਮ ਨਹੀਂ ਹੋਇਆ ਪੱਕਾ ਜੀ। ਹਾਂਜੀ।
ਅੱਛਾ।
ਹਾਂ, ਮੰਨੇ ਨਹੀਂ ਯਾਨੀ ਕਿ ਉਹ ਵੀ ਅਸੀਂ ਖਾਧਾ ਨਹੀਂ ਗਾ, ਵੀ ਉਹ ਕਹਿੰਦੇ ਤਾੜਨ ਨਾਲ ਵੀ ਇਹਦੀ ਮੌਤ ਹੋ ਗਈ।
ਅੱਛਾ
ਹਾਂਜੀ।
ਅੱਛਾ।
ਹਾਂਜੀ।
ਪਿੰਡ ਦੇ ਵਿੱਚ ਹੋਰ ਕਿੰਨੇ ਕੁ ਮੋਰ ਨੇ?
ਹੈਗੇ ਆ ਜੀ ਤਿੰਨ ਚਾਰ ਮੋਰ। ਹਾਂਜੀ।
ਅੱਛਾ।
ਵੱਡੇ, ਹਾਂਜੀ, ਵਧੀਆ।
ਤੁਸੀਂ ਵੀ ਰੱਖੇ ਹੋਏ ਕੋਈ?
ਨਹੀਂ ਜੀ, ਪਿੰਡ 'ਚ ਹੀ ਫਿਰਦੇ ਆ, ਦਾਣੇ ਦੂਣੇ ਪਾ ਦਈਦੇ ਆ। ਹਾਂਜੀ, ਕੇਅਰ ਰੱਖੀ ਦੀ ਆ। ਹਾਂਜੀ।
ਅੱਛਾ, ਉਹ ਬੰਦੇ ਕੌਣ ਸੀਗੇ ਜਿਨ੍ਹਾਂ ਨੇ ਮਤਲਬ ਇਹ ਅ,
ਉਹ ਬੰਦੇ ਪ੍ਰਵਾਸੀ ਹੀ ਸੀਗੇ ਜੀ। ਹਾਂਜੀ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਸਮੇਂ ਤੋਂ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਜੀ?
ਉਹ ਜੀ ਪੰਦਰਾਂ ਵੀਹ ਸਾਲ ਤੋਂ ਰਹਿੰਦੇ ਸੀਗੇ ਜੀ। ਪਹਿਲਾਂ ਮੋਟਰਾਂ ਤੇ ਰਹਿੰਦੇ ਆ ਜਿਵੇਂ, ਫਿਰ ਹੁਣ ਕਿਸੇ ਦੇ ਘਰੇ ਰਿਹਾਇਸ਼ ਕਰ ਲਈ ਸੀ ਚਾਰ ਪੰਜ ਸਾਲ ਤੋਂ ਜੀ। ਹਾਂਜੀ।
ਅੱਛਾ ਜੀ।
ਹਾਂਜੀ।
ਪਹਿਲਾਂ ਵੀ ਉਹ ਵਿੱਚ ਵੀਡੀਓ 'ਚ ਕਹਿੰਦੇ ਕੋਈ ਬੱਕਰੀ ਬੁੱਕਰੀ ਵੀ ਉਹਨਾਂ ਨੇ ਮਾਰੀ।
ਬੱਕਰਾ ਵੀ ਕੁਛ ਏਦਾਂ?
ਹਾਂਜੀ ਜੀ, ਉਹ ਹੋ ਗਏ ਪੰਦਰਾਂ ਕੁ ਦਿਨ, ਤੇ ਉਹ ਮੁੱਲਾਪੁਰ ਤੋਂ ਨਾਲ ਰਲ ਰੁਲ ਕੇ ਭਈਏ ਰਲ ਜਾਂਦੇ ਆ। ਹਾਂਜੀ, ਉਹ ਚੱਕ ਲਿਆਏ ਸੀ ਕਿਸੇ ਦੀ। ਹਾਂਜੀ।
ਅੱਛਾ ਜੀ।
ਹਾਂਜੀ।
ਇਹ ਪਿੰਡ ਦੇ ਵਿੱਚ ਹੀ ਸੀ?
ਕੀ ਚੀਜ਼ ਜੀ?
ਜਾਨਵਰ ਜਿਹੜੇ ਚੱਕਦੇ ਇਹ?
ਨਹੀਂ, ਉਹਨੇ ਬੱਕਰੀ ਬਾਹਰੋਂ ਚੱਕ ਕੇ ਲਿਆਂਦੀ ਸੀ। ਹਾਂਜੀ, ਬਾਹਰੋਂ ਲਿਆਂਦੀ ਸੀ। ਹਾਂਜੀ ਹਾਂਜੀ।
ਅੱਛਾ।
ਮੁੱਲਾਪੁਰ ਤੋਂ, ਮੁੱਲਾਪੁਰ ਪਿੰਡ ਆ ਨਾਲ ਹੀ ਆ ਸਾਡੇ।
ਠੀਕ ਹੈ।
ਹਾਂਜੀ, ਉੱਥੋਂ ਲਿਆਂਦੀ ਸੀ। ਹਾਂਜੀ।
ਅੱਛਾ।
ਅੱਛਾ, ਜੇਕਰ ਗੱਲ ਕਰੀਏ ਕਿੰਨੇ ਕੁ ਪ੍ਰਵਾਸੀ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਨੇ ਜੀ?
ਪ੍ਰਵਾਸੀ ਹੋਣਗੇ ਜੀ ਸੱਠ ਸੱਤਰ।
ਅੱਛਾ।
ਕੋਈ ਪਹਿਲਾਂ ਵੀ ਅਜਿਹੀ ਕੋਈ ਘਟਨਾ ਜਿਹੜੀ ਸਾਹਮਣੇ ਆਈ ਹੈ ਕੋਈ ਇਦਾਂ ਦੀ?
ਨਹੀਂ, ਪਹਿਲੋਂ ਨਹੀਂ ਆਈ ਜੀ।
ਅੱਛਾ।
ਹਾਂਜੀ, ਹੁਣੇ ਹੀ ਆਈ ਹੈ। ਹਾਂਜੀ।
ਅੱਛਾ, ਜਿੱਦਾਂ ਹੁਣ ਕਹਿੰਦੇ ਪਿੰਡ ਵਾਲੇ ਧਿਆਨ ਰੱਖਦੇ ਆ, ਤੁਸੀਂ ਖਾਸ ਤੌਰ ਤੇ ਉੱਤੇ ਜਿਹੜਾ ਧਿਆਨ ਰੱਖਦੇ ਹੋ, ਪੰਛੀਆਂ ਨੂੰ ਦਾਣਾ ਦੂਣਾ ਪਾਉਂਦੇ ਹੋ ਜਾਂ ਉਹਨਾਂ ਦੀ ਜਿਹੜੀ ਕੇਅਰਿੰਗ, ਜੇ ਕੋਈ ਬਿਮਾਰ ਠਮਾਰ ਹੁੰਦਾ ਕੋਈ?
ਹਾਂਜੀ ਜੀ, ਹਾਂਜੀ।
ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਦੇਖਭਾਲ ਕਿਸ ਤਰ੍ਹਾਂ ਕਰਦੇ ਹੋ?
ਉਹਨਾਂ ਦੀ ਅਸੀਂ ਐਂ ਕਰਦੇ ਆ ਵੀ ਬੱਚੇ ਇਹਨਾਂ ਨੂੰ ਫੜਨ ਨਾ ਜੀ।
ਹਾਂਜੀ।
ਹਾਂਜੀ, ਲੌਸਮੈਂਟ ਵੀ ਕਰਾਉਂਦੇ ਆ ਬਕਾਇਦਾ ਵੀ ਵੀ ਬੱਚੇ ਇਹਨਾਂ ਨੂੰ ਫੜਨ ਨਾ ਜਾਂ ਮਾਰਨ ਨਾ, ਕਿਉਂਕਿ ਪੰਛੀ ਜ਼ਿਆਦਾ ਇਹ ਸੋਹਣਾ ਲੱਗਦਾ ਪਿੰਡ 'ਚ ਫਿਰਦਾ।
ਹਾਂਜੀ।
ਹਾਂਜੀ, ਜਿਵੇਂ ਸਾਡੇ ਉਹ ਪਿੱਪਲ ਆ, ਉਹਨਾਂ ਤੇ ਬਹਿ ਜਾਂਦਾ। ਬਸ ਇਹਨਾਂ ਕੀ ਇਹਨਾਂ ਦੀ ਕੇਅਰ ਰੱਖਦੇ ਆ ਵੀ ਬਾਹਰ ਨਾ ਚਲੇ ਜਾਵੇ ਪਿੰਡੋਂ, ਕਈ ਵਾਰੀ ਕੋਈ ਕੁੱਤਿਆਂ ਦੇ ਹੱਥ ਨਾ ਲੱਗ ਜੇ ਨਾ, ਜਾਂ ਕੋਈ ਬੱਚਾ ਨਾ ਇਹਨਾਂ ਨੂੰ ਮਾਰੇ ਫੜੇ। ਹਾਂਜੀ, ਬਸ ਇੰਨੀ ਰੱਖਦੇ ਆ।
ਅੱਛਾ, ਜਿਹੜਾ ਇਹਨਾਂ ਨੇ ਅ, ਮੋਰ ਦਾ ਜਿਹੜਾ ਬੱਚਾ ਜਿਹੜਾ ਦੱਬਿਆ ਸੀਗਾ ਜਾਂ ਜੋ ਮਰਨ ਤੋਂ ਬਾਅਦ, ਇਹ ਕਿਹੜੀ ਜਗ੍ਹਾ ਤੇ ਤੁਹਾਨੂੰ ਅ, ਮਿਲਿਆ ਫਿਰ?
ਉਹ ਜੀ ਉਹਨਾਂ ਨੇ ਪਹਿਲੋਂ ਤਾਂ ਜਦੋਂ ਮਰ ਗਿਆ, ਉਹਨਾਂ ਨੇ ਆਪਦੇ ਘਰੇ ਹੀ ਦੱਬ ਲਿਆ, ਜਾਣੀ ਕਿ ਜਦੋਂ ਅਸੀਂ ਜਾਂਦੇ ਰਹੇ ਦੋ ਤਿੰਨ ਦਿਨ ਉਹਨਾਂ ਨੂੰ ਪੁੱਛਦੇ ਰਹੇ, ਤੇ ਬਾਅਦ ਚ ਉਹ ਤਾਂ ਚਲੋ ਸਾਨੂੰ ਪਤਾ ਤਾਂ ਲੱਗ ਗਿਆ ਸੀ ਵੀ ਇਹ ਟੋਆ ਨਵਾਂ ਵਾ, ਉਹਨਾਂ ਦੇ ਘਰ ਦੇ ਬੈਕ ਸਾਈਡ ਹੀ ਸੀਗਾ। ਤੇ ਉੱਥੋਂ ਕਿਤੇ ਸਰਪੰਚ ਸਾਹਿਬ ਨੇ ਜਿਨ੍ਹਾਂ ਦਾ ਫੈਸਲਾ ਕਰਾਇਆ ਸੀ ਉਹਨਾਂ ਦਾ ਬੱਕਰੀ ਵਾਲਾ, ਇਹਨਾਂ ਨੂੰ ਕਿਤੇ ਮਿਲਣ ਆਏ ਸੀਗੇ। ਇਹਨਾਂ ਨੇ ਥੋੜਾ ਜਿਹਾ ਦਬਕਾ ਮਾਰਿਆ ਵੀ ਵੀ ਦੱਸੋ ਵੀ ਕਿੱਥੇ ਗਿਆ ਮੋਰ, ਤੇ ਵੀ ਤੁਸੀਂ ਦੱਬਿਆ ਜਾਂ ਖਾਧਾ, ਕੀ ਕੀਤਾ। ਉਹਨਾਂ ਨੇ ਫਿਰ ਉਸੇ ਰਾਤ ਹੀ ਜਿਹੜਾ ਨਾਲ ਭਈਆ ਸੀ ਉਹਨੂੰ ਪੈਗ ਪੁੱਗ ਲਵਾ ਕੇ ਉਹ ਸਾਰਾ ਉੱਥੋਂ ਪੱਟ ਕੇ ਕੱਢ ਕੇ ਉਹ ਜਾ ਕੇ ਰੋਡ ਤੇ ਸਾਡੇ ਬੋਰੀ 'ਚ ਪਾ ਕੇ ਸੜਤਾ।
ਅੱਛਾ।
ਤੇ ਜਦੋਂ ਅਸੀਂ ਮੁੰਡੇ ਇਕੱਠੇ ਹੋ ਕੇ ਗਏ ਪੰਜ ਸੱਤ ਦਸ ਜਾਣੇ, ਤਾਂ ਪੁੱਛਿਆ ਪਰੇ ਕਰਕੇ, ਉਹ ਬੱਚਾ ਸੀ, ਉਹਨੇ ਦੱਸਤਾ। ਉਹ ਕਹਿੰਦੇ ਵੀ ਦੱਸ ਦੇ ਵੀ ਅਸੀਂ ਕੁਝ ਨਹੀਂ ਕਹਿੰਦੇ। ਉਹਨੇ ਬਾਅਦ ਦੱਸਤਾ ਜੀ ਵੀ ਪਹਿਲੋਂ ਮਰ ਗਿਆ ਸੀ।
ਫਿਰ ਕੋਈ ਕਾਰਵਾਈ ਕੀਤੀ ਪੁਲਿਸ ਵਗੈਰਾ ਦੀ ਕੋਈ ਜੀ?
ਕਾਰਵਾਈ ਜੀ ਉਹਨਾਂ ਨੂੰ ਆਪਾਂ ਸਟੇਸ਼ਨ ਫੜਾਤਾ ਸੀ, ਪੁੱਛ ਗਿੱਛ ਹੋਈ ਸੀ, ਹਾਂਜੀ। ਤੇ
ਮੰਨ ਗਏ ਸੀ?
ਬਸ ਉਹ ਕਹਿੰਦੇ ਵੀ ਅਸੀਂ ਵਾਸ਼ਰੂਮ 'ਚ ਤਾੜਿਆ ਸੀਗਾ ਜੀ, ਬੱਚੇ ਨੇ ਤਾੜ ਲਿਆ।
ਅੱਛਾ ਜੀ।
ਤੇ ਵੀ ਉਹਦੇ ਨਾਲ ਹੀ ਮੌਤ ਹੋ ਗਈ ਜੀ।
ਅੱਛਾ।
ਹਾਂਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।